ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਅੱਜ ਦੀ ਵਿਚਾਰ ਚਰਚਾ ਵਿੱਚ। ਅੱਜ ਮਿਤੀ ਹੈ ਇੱਕ ਅਗਸਤ ਦੋ ਹਜ਼ਾਰ ਪੱਚੀ ਤੇ ਅੱਜ ਦਾ ਪਾਵਨ ਮੁਖਵਾਕ Sachkhand Sri Harmandir Sahib ਅੰਮ੍ਰਿਤਸਰ ਤੋਂ ਸਾਹਿਬ ਸ੍ਰੀ GuruGranthSahib ਜੀ ਦੇ ਅੰਗ ਸੱਤ ਸੌ ਛੇ ਉੱਤੇ ਹੈ ਜੀ।
ਹਾਂਜੀ। ਜੀ।
ਇਸ ਵਿਚਾਰ ਚਰਚਾ ਦਾ ਮਕਸਦ ਹੈ ਅ, ਅੱਜ ਦੇ ਹੁਕਮਨਾਮੇ ਵਿੱਚ ਜਿਹੜਾ ਪ੍ਰਭੂ ਸਿਮਰਨ ਦਾ ਮਹੱਤਵ ਦੱਸਿਆ ਗਿਆ ਹੈ ਤੇ ਉਹਦੀਆਂ ਬਖਸ਼ਿਸ਼ਾਂ, ਉਹਨਾਂ ਨੂੰ ਥੋੜਾ ਸਮਝਣਾ।
ਹੂੰ ਬਿਲਕੁਲ, ਬਹੁਤ ਅਹਿਮ ਵਿਸ਼ਾ ਹੈ।
ਹਾਂ, ਆਓ ਇਸ ਤੇ ਥੋੜੀ ਗਹਿਰਾਈ ਨਾਲ ਝਾਤ ਮਾਰੀਏ।
ਹੂੰ ਹੂੰ
ਅੱਜ ਦੇ ਸ਼ਲੋਕ ਤੇ ਪੌੜੀ ਦਾ ਮਤਲਬ ਕੇਂਦਰੀ ਭਾਵ ਤਾਂ ਇਹੀ ਲੱਗਦਾ ਹੈ ਕਿ ਪ੍ਰਮਾਤਮਾ ਸਾਨੂੰ ਕਿੰਨੀਆਂ ਦਾਤਾਂ ਦਿੰਦਾ ਹੈ ਤੇ ਅ, ਉਹਦਾ ਸ਼ੁਕਰਾਨਾ ਤੇ ਸਿਮਰਨ ਕਿੰਨਾ ਜ਼ਰੂਰੀ ਹੈ।
ਹਾਂਜੀ ਹਾਂਜੀ ਦਾਤਾਂ ਤੇ ਦਾਤੇ ਦੀ ਯਾਦ।
ਪਹਿਲੇ ਸ਼ਲੋਕ ਵਿੱਚ ਦੇਖੋ, ਗੁਰੂ ਸਾਹਿਬ ਕਹਿੰਦੇ ਨੇ ਕਿ ਪ੍ਰਭੂ ਮਨ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ, ਯਾਨੀ ਮਨ ਇੱਛਾ ਦਾਨ ਕਰਨਮ, ਸਭ ਦੀਆਂ ਆਸਾਂ ਪੂਰੀਆਂ ਕਰਦਾ ਹੈ, ਸਰਬੱਤਰ ਆਸਾ ਪੂਰਨ ਹੈ।
ਹੂੰ
ਤੇ ਖਾਸ ਤੌਰ ਤੇ ਜਿਹੜੀ ਗੱਲ ਮੈਨੂੰ ਲੱਗੀ ਉਹ ਹੈ ਖੰਡਨਮ ਕਲੀ ਕਲੇਸ, ਮਤਲਬ ਕਲੇਸ਼ਾਂ ਨੂੰ ਨਾਸ ਕਰਨ ਵਾਲਾ।
ਬਹੁਤ ਵੱਡੀ ਗੱਲ ਹੈ ਇਹ ਅੱਜ ਦੇ ਸਮੇਂ 'ਚ।
ਹਾਂਜੀ, ਤੇ ਫਿਰ ਕਹਿੰਦੇ ਨੇ ਸਿਮਰ ਨਾਨਕ ਨਹ ਦੂਰਨ ਹੈ, ਉਸ ਨੂੰ ਸਿਮਰਿਆ ਉਹ ਦੂਰ ਨਹੀਂ। ਇਹ ਕਲੀ ਕਲੇਸ਼ਾਂ ਵਾਲੀ ਗੱਲ, ਅੱਜਕੱਲ ਜਿਵੇਂ ਆਪਾਂ ਦੇਖਦੇ ਹਾਂ ਹਰ ਪਾਸੇ ਤਣਾਅ ਹੈ, ਝਗੜੇ ਨੇ ਘਰਾਂ 'ਚ, ਬਾਹਰ।
ਹਾਂਜੀ, ਬਿਲਕੁਲ।
ਇਸ ਦਾ ਅਮਲੀ ਤੌਰ ਤੇ ਕੀ ਮਤਲਬ ਸਮਝੀਏ?
ਦੇਖੋ, ਕਲੀ ਕਲੇਸਾਂ ਦਾ ਮਤਲਬ ਸਿਰਫ ਬਾਹਰੀ ਲੜਾਈ ਝਗੜੇ ਨਹੀਂ, ਇਹ ਅੰਦਰ ਦੀ ਬੇਚੈਨੀ, ਚਿੰਤਾ, ਡਰ, ਦੁੱਖ ਸਭ ਕੁਝ ਹੈ।
ਅੱਛਾ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਜਦੋਂ ਅਸੀਂ ਉਸ ਪ੍ਰਭੂ ਨੂੰ ਯਾਦ ਕਰਦੇ ਹਾਂ ਜੋ ਸਾਡੇ ਅੰਗ ਸੰਗ ਹੈ, ਸਾਡੇ ਨੇੜੇ ਹੈ, ਤਾਂ ਇਹ ਸਾਰੇ ਕਲੇਸ਼ ਅੰਦਰ ਦੇ ਵੀ ਤੇ ਬਾਹਰ ਦੇ ਵੀ ਉਹ ਸ਼ਾਂਤ ਹੋ ਜਾਂਦੇ ਨੇ।
ਮਤਲਬ ਸਿਮਰਨ ਇੱਕ ਤਰ੍ਹਾਂ ਦੀ ਢਾਲ ਹੈ।
ਹਾਂਜੀ, ਢਾਲ ਵੀ ਹੈ ਤੇ ਦਵਾ ਵੀ। ਇਹ ਸਾਨੂੰ ਅੰਦਰੋਂ ਸ਼ਕਤੀ ਦਿੰਦਾ ਹੈ, ਇੱਕ ਠਰਮਾ ਦਿੰਦਾ ਹੈ ਕਿ ਅਸੀਂ ਬਾਹਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰ ਸਕੀਏ ਬਿਨਾਂ ਘਬਰਾਏ। ਮਨ ਨੂੰ ਟਿਕਾਊ ਮਿਲਦਾ ਹੈ।
ਸਹੀ ਗੱਲ ਹੈ, ਮਨ ਦਾ ਟਿਕਾਓ ਬਹੁਤ ਜ਼ਰੂਰੀ ਹੈ। ਫਿਰ ਅੱਗੇ ਦੂਜੇ ਸ਼ਲੋਕ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਸ ਪ੍ਰਭੂ ਸਦਕਾ ਅਸੀਂ ਸਾਰੇ ਰੰਗ ਤਮਾਸ਼ੇ ਮਾਣਦੇ ਹਾਂ, ਹਬ ਰੰਗ ਮਾਣਹਿ ਜਿਸ ਸੰਗ, ਤੇਰੇ ਨਾਲ ਨੇਹੋ, ਉਸ ਨਾਲ ਪ੍ਰੀਤ ਪਾਓ।
ਹਾਂਜੀ। ਬਿਲਕੁਲ।
ਜਿਨ ਦੀਨੀ ਸੁੰਦਰ ਦੇਹੋ, ਜਿਸ ਨੇ ਸੋਹਣਾ ਸਰੀਰ ਦਿੱਤਾ ਹੈ, ਸੋ ਸਹੋ ਬਿੰਦ ਨਾ ਵਿਸਰੋ, ਉਸ ਮਾਲਕ ਨੂੰ ਇੱਕ ਪਲ ਵੀ ਨਾ ਭੁੱਲੋ।
ਪਰ ਹੁੰਦਾ ਇੰਜ ਹੈ ਨਾ ਕਿ ਅਸੀਂ ਦਾਤਾਂ ਵਿੱਚ ਹੀ ਖੁੱਭ ਜਾਂਦੇ ਹਾਂ।
ਹਾਂਜੀ, ਇਹ ਬਹੁਤ ਆਮ ਗੱਲ ਹੈ। ਅਸੀਂ ਚੀਜ਼ਾਂ ਦਾ ਆਨੰਦ ਮਾਣਦੇ ਹਾਂ ਪਰ ਦੇਣ ਵਾਲੇ ਨੂੰ ਭੁੱਲ ਜਾਂਦੇ ਹਾਂ।
ਤੇ ਇੱਥੋਂ ਹੀ ਫਿਰ ਅਗਲੀ ਗੱਲ ਸ਼ੁਰੂ ਹੁੰਦੀ ਹੈ ਸੰਤੋਖ ਦੀ।
ਅੱਛਾ, ਉਹ ਕਿਵੇਂ?
ਦੇਖੋ, ਪੌੜੀ ਵਿੱਚ ਗੁਰੂ ਸਾਹਿਬ ਦਾਤਾਂ ਦੀ ਲਿਸਟ ਦਿੰਦੇ ਨੇ। ਜੀ ਪ੍ਰਾਣ ਤਨ ਧਨ, ਜੀਉ ਪ੍ਰਾਣ ਤਨ ਦੀਆ। ਫਿਰ ਖਾਣ ਪੀਣ ਰਸ ਭੋਗ, ਖਾਣ ਪੀਣ ਰਸ ਭੋਗਾ।
ਹਾਂਜੀ।
ਕਰ ਮੰਦਰ ਰਥ ਘੋੜੇ, ਗ੍ਰਹਿ ਮੰਦਰ ਰਥ ਸੁਦੀਏ। ਇੱਥੋਂ ਤੱਕ ਕਿ ਪਰਿਵਾਰ, ਪਤਨੀ, ਸੱਜਣ ਸੇਵਕ, ਸੁਤ ਬਨਿਤਾ, ਸਾਜਣ ਸੇਵਕ ਹਰ ਪ੍ਰਭ ਦਿੱਤੇ।
ਹਾਂਜੀ, ਸਭ ਕੁਝ ਗਿਣਾਇਆ ਹੈ।
ਜਦੋਂ ਆਪਾਂ ਰੁਕ ਕੇ ਸੋਚਦੇ ਹਾਂ ਕਿ ਸਾਨੂੰ ਕੀ ਕੀ ਮਿਲਿਆ ਹੈ, ਤਾਂ ਮ, ਆਪਣੇ ਆਪ ਇੱਕ ਸ਼ੁਕਰ ਦੀ ਭਾਵਨਾ ਆਉਂਦੀ ਹੈ।
ਹੂੰ।
ਤੇ ਜਿੱਥੇ ਸ਼ੁਕਰਾਨਾ ਆ ਗਿਆ, ਉੱਥੇ ਸੰਤੋਖ ਆ ਜਾਂਦਾ ਹੈ। ਮਤਲਬ ਜੋ ਹੈ ਉਸ ਵਿੱਚ ਤਸੱਲੀ।
ਅੱਜ ਦੀ ਦੁਨੀਆ ਦੇਖੋ, ਹਰ ਕੋਈ ਹੋਰ-ਹੋਰ ਪਿੱਛੇ ਭੱਜ ਰਿਹਾ ਹੈ।
ਹਾਂਜੀ, ਇਹੀ ਤਾਂ ਸਮੱਸਿਆ ਹੈ।
ਤੇ ਗੁਰਬਾਣੀ ਕਹਿੰਦੀ ਹੈ, ਰੁਕੋ, ਦੇਖੋ ਕੀ ਮਿਲਿਆ ਹੈ ਤੇ ਸ਼ੁਕਰ ਕਰੋ। ਇਸ ਨਾਲ ਹੀ ਸ਼ਾਂਤੀ ਮਿਲੇਗੀ। ਸੰਤੋਖ ਬਹੁਤ ਵੱਡੀ ਦਾਤ ਹੈ।
ਬਿਲਕੁਲ, ਪੌੜੀ ਵਿੱਚ ਵੀ ਇਹੀ ਗੱਲ ਦੁਹਰਾਈ ਹੈ ਕਿ ਸਭ ਕੁਝ ਉਸਨੇ ਦਿੱਤਾ ਹੈ। ਪਰ ਫਿਰ ਮੁੱਖ ਸਿੱਖਿਆ ਕੀ ਹੋਈ? ਉਹ ਇਹ ਹੈ ਕਿ ਹਰ ਸਿਮਰਤ ਤਨ ਮਨ ਹਰਿਆ।
ਹਾਂਜੀ।
ਹਰੀ ਦਾ ਸਿਮਰਨ ਕਰਨ ਨਾਲ ਤਨ ਤੇ ਮਨ ਦੋਵੇਂ ਖਿੜ ਜਾਂਦੇ ਹਨ ਤੇ ਲਹਿ ਜਾਏ ਵਿਜੋਗ, ਸਾਰੇ ਵਿਛੋੜੇ ਦੇ ਦੁੱਖ ਦੂਰ ਹੋ ਜਾਂਦੇ ਹਨ।
ਹੂੰ ਹੂੰ
ਇਹ ਤਨ ਮਨ ਹਰਿਆ ਹੋਣਾ, ਇਹ ਕਿਸ ਤਰ੍ਹਾਂ ਦਾ ਅਨੁਭਵ ਹੈ?
ਹੂੰ ਇਹ ਦੇਖੋ, ਇੱਕ ਅੰਦਰੂਨੀ ਤਾਜ਼ਗੀ ਹੈ।
ਹਾਂ।
ਜਿਵੇਂ ਸੁੱਕਾ ਪੌਦਾ ਪਾਣੀ ਪਾਉਣ ਨਾਲ ਹਰਾ ਹੋ ਜਾਂਦਾ ਹੈ, ਉਵੇਂ ਹੀ ਸਿਮਰਨ ਨਾਲ ਮਨ ਦੀ ਮੁਰਝਾਹਟ, ਉਦਾਸੀ ਉਹ ਦੂਰ ਹੁੰਦੀ ਹੈ।
ਹੂੰ
ਇੱਕ ਨਵੀਂ ਊਰਜਾ, ਇੱਕ ਖੇੜਾ ਮਹਿਸੂਸ ਹੁੰਦਾ ਹੈ।
ਅੱਛਾ, ਤੇ ਫਿਰ ਅੱਗੇ ਕਿਹਾ ਹੈ ਕਿ ਬਿਨਸੇ ਸਭ ਰੋਗ, ਤੇ ਇਹਦਾ ਇਲਾਜ ਦੱਸਿਆ ਹੈ, ਸਾਧ ਸੰਗ ਮਿਲ ਹਰ ਗੁਣ ਰਮੋ, ਸਾਧ ਸੰਗਤ ਵਿੱਚ ਮਿਲ ਕੇ ਹਰੀ ਦੇ ਗੁਣ ਗਾਓ।
ਹਾਂਜੀ। ਹੂੰ
ਇਹ ਸਭ ਰੋਗ ਕਿਹੜੇ ਨੇ? ਕੀ ਸਿਰਫ ਸਰੀਰ ਦੇ?
ਨਹੀਂ ਨਹੀਂ, ਸਭ ਰੋਗ ਦਾ ਮਤਲਬ ਬਹੁਤ ਵਿਸ਼ਾਲ ਹੈ। ਇਸ ਵਿੱਚ ਸਰੀਰਕ ਬਿਮਾਰੀਆਂ ਤਾਂ ਹੈ ਹੀ, ਪਰ ਅ, ਇਸ ਤੋਂ ਵੀ ਵੱਧ ਮਨ ਦੇ ਰੋਗ ਨੇ।
ਜਿਵੇਂ ਕਿ?
ਜਿਵੇਂ ਹਉਮੈ, ਯਾਨੀ ਹੰਕਾਰ। ਅੱਜ ਕੱਲ੍ਹ ਦੇਖੋ, ਸੋਸ਼ਲ ਮੀਡੀਆ ਤੇ, ਕੰਮ ਵਾਲੀ ਥਾਂ ਤੇ, ਰਿਸ਼ਤਿਆਂ 'ਚ ਹਉਮੈ ਕਿੰਨੀ ਵੱਡੀ ਸਮੱਸਿਆ ਹੈ।
ਹਾਂਜੀ, ਬਹੁਤ ਜ਼ਿਆਦਾ।
ਫਿਰ ਲਾਲਚ, ਕ੍ਰੋਧ, ਚਿੰਤਾ, ਈਰਖਾ, ਇਹ ਸਾਰੇ ਮਨ ਦੇ ਰੋਗ ਨੇ। ਤੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹਨਾਂ ਸਭ ਦਾ ਇਲਾਜ ਹੈ ਸਾਧ ਸੰਗਤ ਤੇ ਹਰੀ ਦੇ ਗੁਣ ਗਾਉਣਾ।
ਤਾਂ ਸਾਧ ਸੰਗਤ ਕਿਵੇਂ ਮਦਦ ਕਰਦੀ ਹੈ, ਜਿਵੇਂ ਹਉਮੈ ਨੂੰ ਘਟਾਉਣ ਵਿੱਚ?
ਦੇਖੋ, ਜਦੋਂ ਆਪਾਂ ਸੰਗਤ ਵਿੱਚ ਜਾਂਦੇ ਹਾਂ, ਸਭ ਬਰਾਬਰ ਬੈਠਦੇ ਹਾਂ, ਸੇਵਾ ਕਰਦੇ ਹਾਂ, ਕੀਰਤਨ ਸੁਣਦੇ ਹਾਂ, ਤਾਂ ਆਪਣੀ ਮੈਂ ਛੋਟੀ ਲੱਗਣ ਲੱਗ ਪੈਂਦੀ ਹੈ।
ਹੂੰ
ਨਿਮਰਤਾ ਆਉਂਦੀ ਹੈ, ਦੂਜਿਆਂ ਨੂੰ ਸੁਣਨ ਦੀ, ਗਲਤੀ ਮੰਨਣ ਦੀ ਹਿੰਮਤ ਆਉਂਦੀ ਹੈ। ਤੇ ਜਦੋਂ ਆਪਾਂ ਰਲ ਕੇ ਗੁਰੂ ਦੇ ਗੁਣ ਗਾਉਂਦੇ ਹਾਂ, ਤਾਂ ਪ੍ਰਭੂ ਦੀ ਵਡਿਆਈ ਸਾਹਮਣੇ ਆਪਣਾ ਆਪ ਤੁੱਛ ਲੱਗਦਾ ਹੈ। ਇਸ ਤਰ੍ਹਾਂ ਹਉਮੈ ਦਾ ਰੋਗ ਕੱਟਿਆ ਜਾਂਦਾ ਹੈ।
ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਤੇ ਸਿਮਰਨ ਤੇ ਸੰਗਤ, ਇਹ ਦੋਵੇਂ ਮਿਲ ਕੇ ਕੰਮ ਕਰਦੇ ਨੇ?
ਹਾਂਜੀ, ਬਿਲਕੁਲ। ਸਿਮਰਨ ਅੰਦਰੋਂ ਜੋੜਦਾ ਹੈ ਤੇ ਸੰਗਤ ਬਾਹਰੋਂ ਇੱਕ ਸਹੀ ਮਾਹੌਲ ਤੇ ਸੇਧ ਦਿੰਦੀ ਹੈ। ਦੋਵੇਂ ਜ਼ਰੂਰੀ ਨੇ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਅੱਜ ਦਾ Hukamnama ਸਾਨੂੰ ਅ, ਇੱਕ ਤਾਂ ਪ੍ਰਭੂ ਦੀਆਂ ਬੇਅੰਤ ਦਾਤਾਂ ਯਾਦ ਕਰਵਾ ਰਿਹਾ ਹੈ, ਦੂਸਰਾ ਉਹਨਾਂ ਲਈ ਸ਼ੁਕਰਾਨਾ ਕਰਨ ਲਈ ਕਹਿ ਰਿਹਾ ਹੈ, ਤੇ ਤੀਸਰਾ ਸਿਮਰਨ ਤੇ ਸਾਧ ਸੰਗਤ ਦਾ ਰਸਤਾ ਦੱਸ ਰਿਹਾ ਹੈ, ਜਿਸ ਨਾਲ ਮਨ ਸ਼ਾਂਤ, ਤਨ ਨਿਰੋਗ ਤੇ ਜੀਵਨ ਖੁਸ਼ਹਾਲ ਹੁੰਦਾ ਹੈ।
ਹਾਂਜੀ। ਹੂੰ ਬਿਲਕੁਲ ਸਹੀ, ਇਹੀ ਸਾਰ ਹੈ। ਤੇ ਅੰਤ ਵਿੱਚ ਇੱਕ ਸੋਚਣ ਲਈ ਨੁਕਤਾ ਛੱਡ ਜਾਂਦੇ ਹਾਂ।
ਜੀ।
ਅੱਜ ਦੀ ਭੱਜ ਦੌੜ ਵਾਲੀ ਦੁਨੀਆ ਹੈ, ਹਰ ਪਾਸਿਓਂ ਨੈਗੇਟਿਵ ਖਬਰਾਂ, ਮੰਗਾਂ, ਤਣਾਅ, ਜੇ ਆਪਾਂ ਰੋਜ਼ ਸਿਰਫ ਕੁਝ ਮਿੰਟ ਕੱਢ ਕੇ ਉਹਨਾਂ ਚੀਜ਼ਾਂ ਬਾਰੇ ਸੋਚੀਏ ਜੋ ਸਾਨੂੰ ਮਿਲੀਆਂ ਨੇ, ਜਿਵੇਂ ਗੁਰੂ ਸਾਹਿਬ ਨੇ ਦੱਸਿਆ, ਇਹ ਸਰੀਰ, ਇਹ ਸਵਾਸ, ਪਰਿਵਾਰ, ਰੋਟੀ, ਤਾਂ ਇਹ ਸਾਡੇ ਨਜ਼ਰੀਏ ਨੂੰ ਕਿੰਨਾ ਬਦਲ ਸਕਦਾ ਹੈ?
ਹਾਂ, ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ। ਸ਼ਾਇਦ ਸਾਡੀਆਂ ਅੱਧੀਆਂ ਪਰੇਸ਼ਾਨੀਆਂ ਘਟ ਜਾਣ।
ਸ਼ਾਇਦ ਇਸੇ ਵਿੱਚ ਹੀ ਸ਼ਾਂਤੀ ਦਾ ਰਾਜ਼ ਲੁਕਿਆ ਹੋਵੇ।
ਬਹੁਤ ਵਧੀਆ ਵਿਚਾਰ। ਸਾਡੇ ਵੱਲੋਂ ਗੁਰਬਾਣੀ ਦੇ ਉਚਾਰਨ ਵਿੱਚ ਜਾਂ ਵਿਚਾਰ ਦੌਰਾਨ ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਜੀ। ਆਪ ਸਭ ਦਾ ਦਿਨ ਸ਼ੁਭ ਅਤੇ ਬਰਕਤਾਂ ਭਰਿਆ ਹੋਵੇ ਜੀ।
ਹਾਂਜੀ, ਰੋਜ਼ਾਨਾ Hukamnama ਦੀ ਇਸੇ ਤਰ੍ਹਾਂ ਵਿਸਥਾਰ ਸਹਿਤ ਵਿਚਾਰ ਚਰਚਾ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਹਾਂਜੀ, ਤੇ ਜੇ ਕੋਈ ਸੁਝਾਅ ਹੋਵੇ ਤਾਂ ਟਿੱਪਣੀਆਂ ਵਿੱਚ ਜ਼ਰੂਰ ਦੱਸਣਾ ਜੀ।
ਜੀ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।